ਕੌਣ ਸੀ ਬਾਬਾ ਰੰਗਾ? ਕਿਉਂ ਬਾਬਾ ਰੰਗਾ ਦਾ ਨਾਮ ਅੱਜ ਵੀ ਦਾਖਾ ਪਿੰਡ ਦੀ ਗਲੀਆਂ ਦੇ ਵਿੱਚ ਸੁਣਾਈ ਦਿੰਦਾ ਹੈ? ਉੱਥੋਂ ਦੀਆਂ ਕਹਾਣੀਆਂ ਦੇ ਵਿੱਚ ਬਾਬਾ ਰੰਗਾ ਦੇ ਨਾਮ ਦਾ ਜ਼ਿਕਰ ਅਕਸਰ ਸੁਣਨ ਨੂੰ ਮਿਲਦਾ ਹੈ। ਪਿੰਡ ਦੇ ਗੇਟ ਤੋਂ ਇੱਕ ਸਿੱਧੀ ਸੜਕ ਪਿੰਡ ਵੱਲ ਨੂੰ ਜਾਂਦੀ ਹੈ। ਖੱਬੇ ਪਾਸੇ ਇੱਕ ਸਮਾਧ ਬਣੀ ਹੋਈ ਹੈ। ਇਹ ਸਮਾਧ ਬਾਬਾ ਰੰਗਾ ਦੀ ਹੈ। ਬਾਬਾ ਰੰਗਾ ਇੱਕ ਸਰੀਰ ਪੱਖੋਂ ਬਲਵਾਨ, ਤਾਕਤਵਰ ਅਤੇ ਨਿਡਰ ਯੋਧਾ ਸੀ। ਇਹ ਗੱਲ ਉਸ ਸਮੇਂ ਦੀ ਹੈ ਜਦੋਂ ਦਾਖਾ ਇੱਕ ਛੋਟਾ ਜਿਹਾ ਪਿੰਡ ਹੁੰਦਾ ਸੀ ਅਤੇ ਆਸੇ-ਪਾਸੇ ਸਾਰਾ ਜੰਗਲ ਹੁੰਦਾ ਸੀ। ਦਾਖਾ ਪਿੰਡ ਦੇ ਵਿੱਚ ਜੋ ਲੁੱਟਾਂ ਖੋਹਾਂ ਮੁਸਾਫਿਰ ਜੋ ਲੰਘਦੇ ਸੀ, ਉਹਨਾਂ ਨਾਲ ਲੁੱਟਾਂ ਖੋਹਾਂ ਇੱਕ ਆਮ ਗੱਲ ਸੀ। ਉਸ ਸਮੇਂ ਬਾਬਾ ਰੰਗਾ ਨੇ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਚੰਗਾ ਸਬਕ ਸਿਖਾਇਆ। ਉਹਨਾਂ ਨੂੰ ਜੋ ਸਬਕ ਸਿਖਾਇਆ, ਮੂੰਹ ਤੋੜ ਜਵਾਬ ਦਿੱਤਾ, ਜਿਸ ਕਾਰਨ ਬਾਬਾ ਰੰਗਾ ਦੇ ਨਾਮ ਦੀ ਤੂਤੀ ਹੈ ਜੋ ਸਾਰੇ ਪਾਸੇ ਬੋਲਣ ਲੱਗ ਗਈ। ਇੱਕ ਵਾਰ ਦੀ ਗੱਲ ਹੈ ਕਿ ਦਿੱਲੀ ਦੇ ਸੁਲਤਾਨ ਸ਼ਾਹਜਹਾਂ ਦੀਆਂ ਬੇਗਮਾਂ ਦਾਖਾ ਪਿੰਡ ਦੇ ਜੰਗਲਾਂ ਦੇ ਵਿੱਚ ਦੀ ਲੰਘਦੀਆਂ ਸੀ। ਇਸ ਜੰਗਲਾਂ ਦੇ ਵਿੱਚ ਲੁੱਟਾਂ ਖੋਹਾਂ ਦਾ ਇੰਨਾ ਡਰ ਸੀ, ਰਾਤ ਦਾ ਸਮੇਂ ਸੀ। ਉਹਨਾਂ ਨੇ ਸੋਚਿਆ ਕਿ ਕਿਉਂ ਨਾ ਪਿੰਡ ਦਾ ਕਿਸੇ ਮੋਹਤਬਰ ਨੂੰ ਬੁਲਾਇਆ ਜਾਵੇ ਅਤੇ ਉਸ ਕੋਲੋਂ ਸਲਾਹ ਲਿੱਤੀ ਜਾਵੇ ਕਿ ਸਫ਼ਰ ਅੱਗੇ ਕਰੀਏ ਜਾਂ ਨਾ ਕਰੀਏ। ਪਿੰਡ ਦੇ ਉਮੀਦਵਾਰ ਦੀ ਗੱਲ ਆਉਂਦੀ ਹੈ ਤਾਂ ਬਾਬਾ ਰੰਗਾ ਦਾ ਨਾਮ ਸਾਹਮਣੇ ਆਉਂਦਾ ਹੈ। ਬਾਬਾ ਰੰਗਾ ਨੂੰ ਬੁਲਾਇਆ ਜਾਂਦਾ ਹੈ। ਉਹਨਾਂ ਤੋਂ ਬੇਨਤੀ ਕੀਤੀ ਜਾਂਦੀ ਕਿ ਅੱਗੇ ਜੋ ਰਸਤਾ ਵੇ ਖਤਰਨਾਕ ਹੈ, ਰਸਤੇ ਦੇ ਵਿੱਚ ਅੱਗੇ ਜਾਣ ਦੇ ਲਈ ਕੁਝ ਸਹਾਇਤਾ ਜਾਂ ਸਹੂਲਤ ਪ੍ਰਦਾਨ ਕੀਤੀ ਜਾਵੇ। ਬਾਬਾ ਰੰਗਾ ਨੇ ਆਪਣੀ ਇੱਕ ਬਰਛਾ ਕੱਢਿਆ ਅਤੇ ਉਸ ਦੇ ਉੱਤੇ ਆਪਣਾ ਨਾਮ ਲਿਖ ਕੇ ਜੋ ਰਾਣੀਆਂ ਦੀ ਗੱਡੀਆਂ ਸੀ, ਉਹਨਾਂ ਦੇ ਜੋ ਬੈਲ ਗੱਡੀਆਂ, ਜੋ ਰੱਥ ਸੀ, ਉਹਨਾਂ ਦੇ ਅੱਗੇ ਲਗਾਤਾ ਤੇ ਉਹਨਾਂ ਨੂੰ ਕਿਹਾ ਕਿ ਜੇਕਰ ਕੋਈ ਤੁਹਾਨੂੰ ਰੋਕੇ ਜਾਂ ਤੰਗ ਪਰੇਸ਼ਾਨ ਕਰੇ ਤੇ ਤੁਸੀਂ ਇਸ ਜੋ ਨਿਸ਼ਾਨ ਨੂੰ ਦਿਖਾ ਦਿਓ ਔਰ ਆਪਣਾ ਸਫ਼ਰ ਅੱਗੇ ਤੈਅ ਰੱਖਿਓ। ਇੱਦਾਂ ਹੀ ਹੁੰਦਾ ਵੈ, ਬੇਗਮਾਂ ਆਪਣਾ ਸਫ਼ਰ ਤੈਅ ਕਰਦੀਆਂ ਨੇ। ਰਸਤੇ ਦੇ ਵਿੱਚ ਉਹਨਾਂ ਨੂੰ ਕੋਈ ਵੀ ਉਸ ਜੋ ਨਿਸ਼ਾਨ ਦੇ ਵਜੋਂ ਕੋਈ ਉਹਨਾਂ ਨੂੰ ਰੋਕਦਾ ਨਹੀਂ। ਸਾਰੀ ਗੱਲ ਜਾ ਕੇ ਜਦੋਂ ਬੇਗਮਾਂ ਦਿੱਲੀ ਦੇ ਸੁਲਤਾਨ ਨੂੰ ਜਦੋਂ ਦੱਸਦੀਆਂ ਨੇ ਤਾਂ ਉਹ ਇਸ ਗੱਲ ਤੋਂ ਬੜਾ ਪ੍ਰਭਾਵਿਤ ਹੁੰਦਾ ਵੈ। ਉਹਦਾ ਜੋ ਦਿਲ ਹੈ ਉਸ ਸ਼ਖਸ ਨੂੰ ਮਿਲਣ ਨੂੰ ਕਰਦਾ ਵੈ। ਉਹ ਆਪਣੇ ਵਜ਼ੀਰਾਂ ਨੂੰ ਦਾਖਾ ਵਿਖੇ ਭੇਜਦਾ ਵੈ। ਦਾਖਾ ਵਿਖੇ ਵਜ਼ੀਰਾਂ ਨੂੰ ਕਹਿ ਕੇ ਭੇਜਦਾ ਕਿ ਬਾਬਾ ਰੰਗਾ ਨੂੰ ਮੇਰੇ ਕੋਲ ਬੁਲਾ ਕੇ ਲੈ ਕੇ ਆਓ। ਵਜ਼ੀਰ ਆਉਂਦੇ ਨੇ, ਬਾਬੇ ਰੰਗੇ ਦੇ ਨਾਲ ਗੱਲਬਾਤ ਕਰਦੇ ਨੇ ਤੇ ਉਹਨਾਂ ਨੂੰ ਆਪਣੇ ਨਾਲ ਚੱਲਣ ਦੀ ਜੋ ਬੇਨਤੀ ਕਰਦੇ ਨੇ। ਬਾਬਾ ਰੰਗਾ ਦਿੱਲੀ 'ਚ ਜਾਂਦਾ ਵੈ, ਸੁਲਤਾਨ ਨੂੰ, ਸ਼ਾਹਜਹਾਨ ਨੂੰ ਮਿਲਦਾ ਵੈ ਤੇ ਮਿਲ ਕੇ ਸਾਰਾ ਵਾਕਿਆ ਵੈ ਦੱਸਦਾ ਵੈ। ਸੁਲਤਾਨ ਉਹਨਾਂ ਦੇ ਇਸ ਗੱਲ ਤੋਂ ਬੜਾ ਹੀ ਖੁਸ਼ ਹੁੰਦਾ ਵੈ ਕਿ ਇੰਨਾ ਬਲਵਾਨ Punjab ਦਾ ਇੰਨਾ ਸੂਰਮਾ ਯੋਧਾ ਵੈ। ਉਹ ਖੁਸ਼ੀ ਦੇ ਵਿੱਚ ਉਹਨਾਂ ਨੂੰ ਇੱਕ ਮਹਿਲ ਭੇਟ ਕਰਦਾ ਵੈ। ਬਾਬੇ ਰੰਗੇ ਦਾ ਇੱਕ ਮਹਿਲ ਹੈ ਜੋ ਬਾਅਦ ਵਿੱਚ ਜੋ ਉਹਨਾਂ ਦੇ ਨਾਮ ਤੋਂ ਰੰਗਾ ਮਹਿਲ ਦੇ ਨਾਮ ਤੋਂ ਜਾਣਿਆ ਜਾਣ ਲੱਗ ਗਿਆ। ਉਹ ਮਹਿਲ ਗਿਫਟ ਕਰਦਾ ਵੈ, ਤੋਹਫੇ ਦੇ ਵਿੱਚ ਦਿੰਦਾ ਵੈ ਔਰ ਬਾਬੇ ਰੰਗੇ ਦੀ ਪ੍ਰਸਿੱਧੀ ਹੈ ਜੋ ਬਾਕੀ ਪਿੰਡਾਂ ਦੇ ਵਿੱਚ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਬਾਬੇ ਰੰਗੇ ਦੀ ਇਹ ਸਮਾਧ, ਜਿਸ ਦਾ ਨਵੀਨੀਕਰਨ ਕੀਤਾ ਹੋਇਆ ਹੈ, ਬੜੇ ਹੀ ਅੱਛੇ ਤਰੀਕੇ ਦੇ ਨਾਲ ਬਣਾਈ ਹੋਈ ਹੈ। ਲੋਕ ਇੱਥੇ ਅੱਜ ਵੀ ਆ ਕੇ ਬੈਠਦੇ ਨੇ ਤੇ ਬਾਬੇ ਰੰਗੇ ਦੀਆਂ ਗੱਲਾਂ ਕਰਦੇ ਨੇ ਤੇ ਉਸਦੇ ਜੋ ਵੀਰ ਯੋਧੇ ਦੇ, ਸੂਰਮੇ ਦੇ ਜੋ ਗੱਲਾਂ ਨੇ, ਕਹਾਣੀਆਂ ਨੇ, ਅਕਸਰ ਬੱਚਿਆਂ ਨੂੰ ਉਹਦਾ ਜ਼ਿਕਰ ਕਰਦੇ ਨੇ। ਬਾਬੇ ਰੰਗੇ ਦੀ ਇਹ ਸਮਾਧ ਅੱਜ ਵੀ ਇੱਥੇ ਮੌਜੂਦ ਹੈ ਤੇ ਲੋਕ ਅੱਜ ਵੀ ਇੱਥੇ ਜੋ ਵੀਰਤਾ ਦੀਆਂ ਕਹਾਣੀਆਂ ਨੇ, ਉਹ ਸੁਣਾਉਂਦੇ ਨੇ।